ਤੁਸੀਂ ਉਹ ਸੰਗਤਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਭਾਈ ਦਰਸ਼ਨ ਸਿੰਘ ਹੋਣਾ ਦੇ ਘਰ ਇੱਕ ਫੰਕਸ਼ਨ ਸੀ, ਉਹਦੇ ਵਿੱਚ ਸ਼ਾਮਲ ਹੋਣ ਵਾਸਤੇ, ਖੁਸ਼ੀਆਂ 'ਚ ਸ਼ਾਮਲ ਹੋਣ ਵਾਸਤੇ ਆਏ ਸੀਗੇ। ਤੇ ਸੰਗਤਾਂ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਦੇਖੋ ਸਰਕਾਰ ਕਿੰਨਾ ਧੱਕਾ ਕਰ ਰਹੀ ਆ, ਜਿਹੜਾ ਸ਼ੰਭੂ ਬੈਰੀਅਰ ਤੇ ਖਨੌਰੀ ਬਾਰਡਰ ਦੇ ਉੱਤੇ ਜਿਹੜੇ ਕਿਸਾਨ ਆਪਣੇ ਜਿਹੜੇ ਸਾਲ ਤੋਂ ਬੈਠੇ ਸੀਗੇ, ਉਹਨਾਂ ਨੂੰ ਇੱਕ ਪਾਸੇ ਤੇ ਗੱਲਬਾਤ ਦਾ ਸੱਦਾ ਦੇ ਰਹੇ ਆ ਤੇ ਦੂਜੇ ਪਾਸੇ ਜਿਹੜਾ ਇੰਨਾ ਧੱਕਾ ਕਰਕੇ ਰਾਤ ਹੀ ਉਹਨਾਂ ਨੂੰ ਚੱਕ ਕੇ ਉਹਨਾਂ ਨੂੰ ਮੌਕਾ ਨਹੀਂ ਦਿੱਤਾ। ਉਹਨਾਂ ਦੇ ਲੀਡਰ ਕਿਤੇ ਆ ਤੇ ਉਹਨਾਂ ਬੱਚੇ ਬੀਬੀਆਂ ਨੂੰ ਜਿਹੜਾ ਰਾਤ ਉਹਨਾਂ ਨੇ ਇੱਦਾਂ ਕੀਤਾ ਕਿ ਜਿੱਦਾਂ ਕਿ ਕਦੇ ਵਿਦੇਸ਼ੀ ਹੁੰਦੇ ਆ। ਇਹ ਸਰਕਾਰ ਜਿਹੜੀ ਆ ਕਿ ਬੜਾ ਦਾਅਵਾ ਕਰਦੀ ਸੀ ਕਿ ਅਸੀਂ ਜਦੋਂ ਸਾਡੀ ਸਰਕਾਰ ਬਣੀ ਅਸੀਂ ਇਹਦੇ ਜਿਹੜੇ ਮਸਲੇ ਆ ਪਹਿਲ ਦੇ ਆਧਾਰ 'ਤੇ ਹੱਲ ਕਰਾਂਗੇ। ਤੇ ਤੁਸੀਂ ਦੇਖੋ ਅੱਜ 3 ਸਾਲਾਂ ਬਾਅਦ ਇਹਨਾਂ ਨੂੰ ਜਿਹੜਾ ਚੇਤਾ ਆਇਆ ਕਿ ਪੰਜਾਬ ਦੇ ਵਿੱਚ ਜਿਹੜਾ ਨਸ਼ਾ ਵਾ ਉਹਦੇ ਵਾਸਤੇ ਹੁਣ ਕਰ ਰਹੇ ਆ ਯਤਨ। ਉਹ ਵੀ ਯਤਨ ਦੇਖੋ ਜਿਹੜੇ ਵੱਡੇ ਵੱਡੇ ਜਿਨ੍ਹਾਂ ਦੇ ਉੱਤੇ ਜਿਨ੍ਹਾਂ ਦੇ ਪਹਿਲੋਂ ਤੋਂ ਦੋਸ਼ ਲੱਗ ਰਹੇ ਉਹਨਾਂ ਵੱਲ ਕੋਈ ਮੋਹ ਨਹੀਂ, ਜਿਹੜੇ ਆਮ ਛੋਟੇ ਮੋਟੇ ਵਿਚਾਰੇ ਉਹਨਾਂ ਦੇ ਘਰ ਜਿਹੜੇ ਢਾਏ ਜਾ ਰਹੇ ਆ। ਤੇ ਇਹ ਕੋਈ ਮੇਰਾ ਖਿਆਲ ਆ ਮਸਲੇ ਦਾ ਹੱਲ ਵੀ ਨਹੀਂ ਹੈਗਾ। ਅਸੀਂ ਸੰਗਤਾਂ ਨੂੰ ਤੇ ਯੂਨੀਅਨਾਂ ਨੂੰ ਵੀ ਅਪੀਲ ਕਰਦੇ ਹਾਂ ਕਿ ਆਪਣਾ ਕੁਝ ਨਹੀਂ ਬਣਨਾ ਜਿੰਨਾ ਚਿਰ ਆਪਾਂ ਇਕੱਠੇ ਨਹੀਂ ਹੁੰਦੇ। ਆਪਾਂ ਸਾਰਿਆਂ ਨੂੰ ਇਕੱਠੇ ਹੋ ਕੇ ਜਿਹੜਾ ਵਾ ਇਹਦਾ ਟਾਕਰਾ ਕਰਨਾ ਚਾਹੀਦਾ। ਕੋਈ ਇੱਦਾਂ ਦੀ ਵਿਉਂਤਬੰਦੀ ਕਰਨੀ ਚਾਹੀਦੀ ਆ ਕਿ ਜਿਹੜਾ ਸਰਕਾਰ ਦੇ ਉੱਤੇ ਕੋਈ ਕਿਸ ਤਰ੍ਹਾਂ ਦਾ ਦਬਾਅ ਬਣੇ ਤੇ ਕੋਈ ਇਹ ਨਹੀਂ ਹੈਗਾ ਕਿ ਰੋਜ਼ ਹੀ ਕੋਈ ਕੋਈ ਕਿਤੇ ਮੋਰਚਾ ਲਾ ਕੇ ਬਹਿ ਜੇ, ਕੋਈ ਕਿਤੇ ਬਹਿ ਜੇ। ਆਪਾਂ ਨੂੰ ਸਾਰਿਆਂ ਨੂੰ ਏਕਾ ਕਰਕੇ ਤੇ ਜਿਹੜੀਆਂ ਦੋਨੋਂ ਸਰਕਾਰਾਂ ਉਹਨਾਂ ਦੇ ਨਾਲ ਜਿਹੜਾ ਵਾ ਇਹਦਾ ਕੋਈ ਨਾ ਸਦੀਵੀ ਹੱਲ ਕੱਢਣਾ ਚਾਹੀਦਾ, ਨਾ ਕਿ ਰੋਜ਼ ਪਰੇਸ਼ਾਨੀ।
ਭਾਈ ਅੰਮ੍ਰਿਤਪਾਲ ਦੇ ਜਿਹੜੇ ਸਾਥੀ ਉਹਨਾਂ ਨੂੰ ਅਸਾਮ ਤੋਂ ਪੰਜਾਬ ਲਿਆਂਦਾ ਜਾ ਰਿਹਾ ਪੰਜਾਬ police ਵੱਲੋਂ, ਕੀ ਕਹਿਣਾ ਚਾਹੁੰਦੇ ਇਸ ਬਾਰੇ?
ਉਹ ਦੇਖੋ ਜੀ, ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਜਿਹੜਾ punjab sarkar ਨੇ ਬਿਲਕੁਲ ਹੀ ਧੱਕਾ ਕੀਤਾ ਸੀਗਾ, ਉਹਨਾਂ ਦੇ ਕੋਈ ਦੋਸ਼ ਨਹੀਂ ਬਣਦਾ ਹੈਗਾ ਜਿਹੜਾ 2 ਸਾਲ ਉਹਨਾਂ ਦੇ ਖਰਾਬ ਕੀਤੇ ਹੋਏ ਇਹਨਾਂ ਨੇ ਸਰਕਾਰ ਨੇ। ਚਲੋ ਫਿਰ ਵੀ ਹੁਣ ਜੇ ਸਰਕਾਰ ਨੇ ਫੈਸਲਾ ਆਪਣੇ 'ਤੇ ਗੌਰ ਕੀਤਾ ਵਾ ਤੇ ਉਹਦਾ ਸਵਾਗਤ ਕਰਦੇ ਹਾਂ ਅਸੀਂ। ਤੇ ਅਜੇ ਸਾਨੂੰ ਕਲੀਅਰ ਨਹੀਂ ਹੈਗਾ ਕਿ ਉਹਨਾਂ ਨੂੰ ਕਦੋਂ ਅਦਾਲਤ ਦੇ ਵਿੱਚ ਪੇਸ਼ ਕਰਦੇ ਆ। ਇਹ ਵਿੱਚ ਝੂਠੇ ਹੀ ਕੇਸ ਬਣਾਏ ਹੋਏ।
ਆਸ ਕਰਦੇ ਹਾਂ ਕਿ ਭਾਈ ਅੰਮ੍ਰਿਤਪਾਲ ਤੇ ਵੀ NSA ਹਟਾਈ ਜਾਊਗੀ।
ਦੇਖੋ ਹੁਣ ਜਿਸ ਹਿਸਾਬ ਨਾਲ ਕਹਿ ਰਹੇ ਆ ਉਹਦੇ ਨਾਲ ਤੇ ਲੱਗਦਾ ਤਾਂ ਹੈ, ਪਰ ਬਾਕੀ ਜਿੱਦਾਂ ਉਹਨਾਂ ਦਾ ਅਜੇ ਕਹਿੰਦੇ ਵੀ ਅਰੈਸਟ ਦੇ ਮੁਤਾਬਕ ਹੀ ਉਹਨਾਂ ਨੂੰ ਲਿਆਉਣਾ, ਉਹਦੇ ਵਾਸਤੇ 1 ਮਹੀਨਾ ਅਜੇ ਰਹਿੰਦਾ ਬਾਕੀ।
ਇੱਕ ਚੁਣੇ ਹੋਏ ਨੁਮਾਇੰਦੇ ਅੰਮ੍ਰਿਤਪਾਲ ਜੀ, ਕਾਫੀ ਸਮਾਂ ਹੋ ਗਿਆ ਉਹਨਾਂ NSA ਲੱਗੇ, ਤੁਸੀਂ ਵੀ ਮੰਗ ਕਰਨੀ ਚਾਹੁੰਦੇ ਹੋ ਆਪਣੇ ਵੱਲੋਂ, ਪੱਧਰ ਪਰਿਵਾਰ ਵੱਲੋਂ ਕਿ NSA ਹਟਾਈ ਜਾਵੇ ਉਹਨਾਂ ਤੇ?
ਉਹ ਤੇ ਤੁਸੀਂ ਦੇਖੋ ਲੋਕਤੰਤਰ ਦੇ ਵਿੱਚ ਤੇ ਲੋਕਾਂ ਦਾ ਫਤਵਾ ਵੱਡਾ ਹੁੰਦਾ। ਸੰਗਤਾਂ ਨੇ ਐਡਾ ਵੱਡਾ ਮੈਂਡੇਟ ਦਿੱਤਾ ਕਿ ਪੰਜਾਬ ਦੇ ਵਿੱਚ ਜਿਹੜੀਆਂ 13 ਸੀਟਾਂ ਸੀ ਉਹਨਾਂ ਦੇ ਵਿੱਚ ਸਭ ਤੋਂ ਵੱਧ ਜਿਹੜਾ ਸੰਗਤਾਂ ਦੇ ਸਹਿਯੋਗ ਦੇ ਨਾਲ ਵੱਡੀ ਲੀਡ ਦੇ ਨਾਲ ਜਿੱਤੇ ਸੀ। ਤੇ ਜਿਹੜੇ ਉਹ ਹਲਕੇ ਦੀ ਨੁਮਾਇੰਦਗੀ ਆ, ਜੋ ਉਹਨਾਂ ਨੂੰ ਮੌਕਾ ਦਿੱਤਾ ਜਾਣਾ ਚਾਹੀਦਾ। ਲੋਕਾਂ ਦੇ ਜਿਹੜੇ ਮਸਲੇ ਆ ਉਹ ਉੱਥੇ ਸੰਸਦ ਦੇ ਵਿੱਚ ਉਠਾਉਣ, ਉਹਦੇ ਕੀ ਪੁਰਾਣੀਆਂ ਮੰਗਾਂ ਵਾ, ਕੋਈ ਨਵੇਂ ਕੀ ਮਸਲੇ ਆ, ਤੇ ਉਹ ਤਾਂ ਹੀ ਆ ਜੇ ਉਹਨਾਂ ਨੂੰ ਮੌਕਾ ਦਿੱਤਾ ਜਾਊਗਾ। ਜੇ ਸਰਕਾਰ ਇੱਦਾਂ ਕਰੇਗੀ ਤੇ ਉਹ ਲੋਕਾਂ ਦੇ ਵਿੱਚ ਵੀ ਰੋਸ ਵਧੇਗਾ ਤੇ ਲੋਕਤੰਤਰ ਤੋਂ ਜਿਹੜਾ ਵਿਸ਼ਵਾਸ ਉੱਠਦਾ ਜਾਏਗਾ ਲੋਕਾਂ ਦਾ।
ਹਿਮਾਚਲ 'ਚ ਸੰਤ ਭਿੰਡਰਾਂ ਜਿਹੜੇ ਪੋਸਟਰ ਦੇ ਉਹ ਲਾਏ ਜਾ ਰਹੇ ਆ, ਮੋਟਰਸਾਈਕਲਾਂ ਨੂੰ ਕੀ ਕਹਿਣਾ ਚਾਹੁੰਦੇ ਇਸ ਬਾਰੇ ਜਾਂ ਝੰਡੇ ਵੀ?
ਉਹ ਦੇਖੋ ਜੀ, ਸਾਡੇ ਵਾਸਤੇ ਬੜੇ ਸਤਿਕਾਰਕ ਸਾਡੇ ਹੈਗੇ ਆ, ਜਿਹਨੂੰ ਅਕਾਲ ਤਖਤ ਦੇ ਉੱਤੇ ਉਹਨਾਂ ਨੂੰ ਉਪਾਧੀ ਦਿੱਤੀ ਗਈ, ਸ਼ਹੀਦੀ ਦਿੱਤੀ ਗਈ ਹੈ, ਤੇ ਉਹਨਾਂ ਲੋਕਾਂ ਨੂੰ ਜਿਹੜੇ ਇਹੋ ਜਿਹੇ ਕੁੜੱਤਣ ਭਰੇ ਜਿਹੜੇ ਲੋਕ ਉੱਥੇ ਵਰਤਾਅ ਕਰ ਰਹੇ, ਉਹਨਾਂ ਨੂੰ ਨਹੀਂ ਇੱਦਾਂ ਕਰਨਾ ਚਾਹੀਦਾ। ਉਹਨਾਂ ਨੂੰ ਜਿਹੜਾ ਵਾ, ਜੇ ਤੇ ਕੋਈ ਉੱਥੇ ਹੱਲਾ ਗੁੱਲਾ ਕਰਦੇ ਫਿਰ ਤੇ ਵੱਖਰੀ ਗੱਲ, ਉਹ police ਪ੍ਰਸ਼ਾਸਨ ਦਾ ਕੰਮ ਆ, ਉਹਨਾਂ ਤੇ ਕਾਰਵਾਈ, ਆਮ ਲੋਕਾਂ ਦਾ ਨਹੀਂ ਆਪਣੇ ਕਾਨੂੰਨ ਆਪਣੇ ਆਪ ਹੱਥ ਦੇ ਵਿੱਚ ਲੈਣਾ ਚਾਹੀਦਾ।
ਤੁਹਾਨੂੰ ਲੱਗਦਾ ਕਿ ਅਕਾਲ ਤਖਤ ਨੂੰ ਸਟੈਂਡ ਲੈਣਾ ਚਾਹੀਦਾ ਇਸ ਮੈਟਰ ਤੇ?
ਤੇ ਅਕਾਲ ਤਖਤ ਤੇ ਦੇਖੋ, ਉਹ ਤੇ ਹਰ ਇੱਕ ਹੀ ਜਿਹੜਾ ਸਿੱਖ ਉਹਦਾ ਫਰਜ਼ ਬਣਦਾ ਹੈਗਾ ਕਿ ਇਹੋ ਜਿਹੇ ਮਸਲੇ ਦੇ ਉੱਤੇ ਜਿਹੜਾ ਬੜੇ ਧਿਆਨ ਦੇ ਨਾਲ, ਕੋਈ ਇਹੋ ਜਿਹਾ ਭਾਈਚਾਰਿਆਂ ਦੇ ਵਿੱਚ ਕੋਈ ਇਹੋ ਜਿਹਾ ਤਫੇੜ ਨਹੀਂ ਪੈਣੀ ਚਾਹੀਦੀ। ਤੇ ਜਿਹੜਾ ਵਾ ਉਹ ਸਾਡੇ ਬਹੁਤ ਸਤਿਕਾਰਯੋਗ ਨੇ, ਉਹਨਾਂ ਦੀ ਜਿਹੜੀ ਫੋਟੋ ਨੂੰ ਜਾਂ ਝੰਡੇ ਨੂੰ ਜਿਹੜਾ ਥੱਲੇ ਪੈਰਾਂ 'ਚ ਰੋਲਿਆ ਜਾ ਰਿਹਾ, ਬੜੀ ਮੰਦਭਾਗੀ ਗੱਲ ਵਾ। ਉਹ ਜਿਹੜੇ ਜਿਹੜੇ ਉੱਥੇ ਦੇ ਸਥਾਨਕ ਲੀਡਰ, ਉਹਨਾਂ ਨੂੰ ਇਹਦੇ ਉੱਤੇ ਜਿਹੜਾ ਵਾ ਗੌਰ ਕਰਕੇ ਤੇ ਉਹਨਾਂ ਤੇ ਸਖਤ ਕਾਰਵਾਈ ਕਰਨੀ ਚਾਹੀਦੀ।
ਆਖਰੀ ਸਵਾਲ ਹੈ ਕਿ ਜੋ ਕੱਲ ਕਿਸਾਨਾਂ ਦੇ ਨਾਲ ਹੋਇਆ, ਕੀ ਲੱਗਦਾ ਹੈ ਕਿ ਸਰਕਾਰ ਨੇ ਜਿਹੜਾ ਵਿਸ਼ਵਾਸਘਾਤ ਕੀਤਾ?
ਇਹ ਤਾਂ ਬਹੁਤ ਹੀ ਧੱਕਾ ਜੀ, ਇਹ ਤਾਂ ਤੁਸੀਂ ਦੇਖਿਆ ਹੀ ਆ ਰਾਤ ਕਿਵੇਂ ਉਹਨਾਂ ਦੇ ਨਾਲ ਹਨੇਰੇ ਦੇ ਵਿੱਚ ਕੋਈ ਵੇਖਿਆ ਨਹੀਂ ਹੈ, ਬੱਚੇ ਆ, ਮਾਤਾਵਾਂ ਵਾ, ਭੈਣਾਂ ਵਾ, ਜਿਹੜੇ ਉਹਨਾਂ ਨੂੰ ਰਾਤ ਉਹਨਾਂ ਨੂੰ ਇੱਦਾਂ ਦਿੱਤਾ ਅਲਟੀਮੇਟਮ ਵੀ ਹੁਣੇ ਹੀ ਚਲੇ ਜਾਓ ਕਿਸੇ ਪਾਸੇ, ਜਿਹੜੇ ਅੱਗੇ ਸਾਲ ਦੇ ਬੈਠੇ ਸੀ, ਤੇ ਉਹਨਾਂ ਦੇ ਲੀਡਰਾਂ ਨੂੰ ਇੱਕ ਪਾਸੇ ਉਹਨਾਂ ਨੂੰ ਬੁਲਾਇਆ ਗਿਆ ਤੇ ਦੂਜੇ ਪਾਸੇ ਜਿਹੜਾ ਵਾ ਇੱਕਦਮ ਧੱਕਾ ਕਰਕੇ ਉਹਨਾਂ ਨੂੰ ਰਾਤੋਂ ਰਾਤ ਹੀ ਕਿੰਨਾ ਸਮਾਨ, ਪਤਾ ਨਹੀਂ ਕਿੰਨੀ ਕੁ ਉਹਨਾਂ ਨਾਲ ਬਦਸਲੂਕੀ ਕੀਤੀ ਗਈ ਹੈ। ਇਹਦੀ ਅਸੀਂ ਬੜੇ ਜ਼ੋਰਦਾਰ ਸ਼ਬਦਾਂ 'ਚ ਆਪਣੀ ਪਾਰਟੀ ਵੱਲੋਂ ਜਿਹੜੇ ਨਿਖੇਧੀ ਕਰਦੇ ਹਾਂ। ਬੜਾ ਡਰਾਮਾ ਚੱਲ ਰਿਹਾ, ਤੁਸੀਂ ਵੇਖਦੇ ਜਾਓ ਕੀ ਹੋ ਰਿਹਾ ਵਾ। ਤੁਸੀਂ ਦੇਖੋ, ਸੰਗਤਾਂ ਨੇ ਅਕਾਲ ਤਖਤ ਆਪਾਂ ਸਰਮੌਰ ਗਿਣਦੇ ਆ, ਉਹਨਾਂ ਨੇ ਜਾ ਕੇ ਅਪੀਲ ਕੀਤੀ ਤੇ ਜਿਹੜਾ ਧਾਮੀ ਸਾਹਿਬ ਕਹਿੰਦੇ ਨਹੀਂ ਮੈਂ ਨੈਤਿਕਤਾ ਦੇ ਆਧਾਰ ਤੇ ਜਿਹੜਾ ਅਸਤੀਫਾ ਦਿੱਤਾ ਨਹੀਂ ਲਵਾਂਗਾ। ਹੁਣ ਸੁਖਬੀਰ ਬਾਦਲ ਤੇ ਅਸੀਂ ਤਾਂ ਪਹਿਲਾਂ ਤੋਂ ਕਹਿ ਰਹੇ ਹਾਂ ਕਿ ਇੱਕ ਪਰਿਵਾਰ ਦਾ ਦਬਦਬਾ ਵਾ, ਉਹੀ ਸਭ ਕੁਝ ਕਰ ਰਿਹਾ। ਉਹ ਸਾਰਿਆਂ ਨੂੰ ਹੁਣ ਚਾਨਣ ਹੋ ਗਿਆ ਚੰਗੀ ਤਰ੍ਹਾਂ ਕਿ ਉਹਦੇ ਕਹਿਣ ਤੇ ਉਹਨੇ ਜਿਹੜਾ ਅਸਤੀਫਾ ਕਹਿੰਦਾ ਮੈਂ ਵਾਪਸ ਲੈ ਲੂੰਗਾ। ਇਹਦਾ ਮਤਲਬ ਜਿਹੜੇ ਦੂਜੇ ਲੋਕ ਆ ਉਹਨਾਂ ਕੋਈ ਉੱਥੇ ਹੈ ਨਹੀਂ ਕੀ ਪਹੁੰਚ।
ਦੁਬਾਰਾ ਖੜੇ ਹੋਣ ਵਾਸਤੇ ਸਟੈਂਡ ਕਰ ਰਿਹਾ ਹੈ।
ਜਦੋਂ ਸੰਗਤਾਂ ਦੇ ਮਨ ਦੇ ਵਿੱਚ ਉਤਰ ਜਾਵੇ ਉਹਨੂੰ ਦੁਬਾਰਾ ਤੇ ਮੇਰਾ ਤਾਂ ਖਿਆਲ ਕੋਈ ਵੈਸੇ ਆਪ ਹੀ ਪਿਛਾਂਹ ਹਟ ਜਾਣਾ ਚਾਹੀਦਾ, ਇੰਨੇ ਤੇ ਲੋਕ ਜਿਹੜੇ ਕਰ ਦੇਣਗੇ, ਹੋਰ ਪਿੱਛੇ ਕਰ ਦੇਣਗੇ।